ਕਹਤ ਕਬੀਰ ਸੁਨੋ ਰੇ ਸੰਤੋ, ਅੰਨ ਧਨ ਕਛੂਏ ਲੈ ਨਾ ਗਇਓ।
ਕਬੀਰ ਕਹਿੰਦਾ ਸੰਤਾਂ ਨੂੰ ਕਹਿ ਰਿਹਾ ਵੀ ਬੜੇ ਡੇਰੇ ਬਣਾਏ, ਅੰਨ ਧਨ ਇਕੱਠਾ ਕੀਤਾ, ਕਦੇ ਲੈ ਕੇ ਗਿਆ ਕੋਈ ਨਾਲ? ਅੰਨ ਧਨ ਕਛੂਏ ਲੈ ਨਾ ਗਇਓ, ਚਾਹੇ ਕੋਈ ਸੰਸਾਰੀ ਆਦਮੀ ਹੈ, ਚਾਹੇ ਕੋਈ ਡੇਰੇਦਾਰ ਸੰਤ ਹੈ, ਲੈ ਗਿਆ। ਕਮ ਸੇ ਕਮ ਤੁਸੀਂ ਤਾਂ ਇਹ ਕੰਮ ਨਾ ਕਰੋ, ਸੰਸਾਰੀ ਨਾ ਕਰਨ। ਤੁਸੀਂ ਤਾਂ ਗੱਲ ਸਮਝੋ, ਤੁਸੀਂ ਕਾਹਦੇ ਇਕੱਠੇ ਕਰੀ ਜਾਂਦੇ ਹੋ ਡੇਰਿਆਂ 'ਚ ਪਦਾਰਥ? ਤੁਸੀਂ ਮਾਇਆ ਕਿਉਂ ਇਕੱਠੀ ਕਰੀ ਜਾਂਦੇ ਹੋ? ਤੁਸੀਂ ਇਹ ਕੰਮ ਨਾ ਕਰੋ। ਆਮ ਲੋਕ ਤੁਹਾਨੂੰ ਦੇਖ ਕੇ ਲੋਕ ਕਰਦੇ ਨੇ। ਹੁਣ ਤੁਸੀਂ ਲੋਕਾਂ ਦੇ ਚੇਲੇ ਹੋ ਕਿ ਲੋਕ ਤੁਹਾਡੇ ਚੇਲੇ ਨੇ? ਸੰਤਾਂ ਦੇ ਚੇਲੇ ਅਮੀਰ ਆਦਮੀ ਨੇ ਕਿ ਅਮੀਰ ਆਦਮੀਆਂ ਦੇ ਚੇਲੇ ਸੰਤ ਨੇ? ਸਮਝ ਨਹੀਂ ਆਉਂਦੀ ਗੱਲ ਦੀ ਕਬੀਰ ਨੂੰ। ਬਹੁਤ ਅਮੀਰ ਆਦਮੀ ਆਉਂਦੇ ਨੇ ਸੰਤਾਂ ਕੋਲ, ਉਹਨਾਂ ਦੀ ਨਕਲ ਸੰਤ ਕਰਕੇ ਅਮੀਰ ਹੋ ਜਾਂਦੇ ਨੇ। ਆਸਾਰਾਮ ਕੀ ਹੋਇਆ? ਇਹ ਤਾਂ ਸਾਈਕਲ ਤੇ ਟੁੱਟੇ ਜਿਹੇ ਤੇ ਫਿਰਦਾ ਸੀ, ਮਾਸਟਰ ਸੀ। ਇੰਨਾ ਅਮੀਰ ਕਿਉਂ ਹੋਇਆ? ਅਮੀਰ ਕੋਲ ਆਏ, ਉਹਨਾਂ ਦਾ ਚੇਲਾ ਬਣ ਕੇ ਅਮੀਰ ਹੋ ਗਿਆ, ਨਰਕ ਨੂੰ ਚਲਿਆ ਗਿਆ, ਨਰਕਾਂ ਦੇ ਰਾਹ ਪੈ ਗਿਆ। ਉਹ ਅਮੀਰ ਤਾਂ ਇਹਦੇ ਕੋਲ ਆਏ ਤੇ ਇਹ ਅਮੀਰ ਹੋ ਕੇ ਉਹੋ ਜਿਹਾ ਹੋ ਗਿਆ। ਤੇ ਇਹ ਅਮੀਰਾਂ ਦਾ ਚੇਲਾ, ਅਮੀਰ ਇਹਦੇ ਚੇਲੇ ਨੇ, ਇਸੇ ਗੱਲ ਦੀ ਸਮਝ ਨਹੀਂ ਹੈ। ਜਿਹੜਾ ਜਿਹਦੀ ਨਕਲ ਕਰੇ ਉਹਦਾ ਚੇਲਾ ਹੁੰਦਾ। ਇਹ ਤਾਂ ਅਮੀਰਾਂ ਤੋਂ ਇਹ ਪ੍ਰਭਾਵਿਤ ਹੋਇਆ, ਫਿਰ ਤਾਂ ਅਮੀਰਾਂ ਦਾ ਚੇਲਾ ਇਹ ਹੋਇਆ। ਅਮੀਰਾਂ ਤੋਂ ਪ੍ਰਭਾਵਿਤ ਹੋ ਕੇ ਇਹਨੇ ਮਾਇਆ ਇਕੱਠੀ ਕੀਤੀ ਹੈ ਨਾ। ਫਿਰ ਇਹਦੇ ਪੱਲੇ ਕੁਝ ਨਹੀਂ ਸੀਗਾ, ਇਹਦਾ ਮਤਲਬ ਹੈ। ਇਹਨੂੰ ਪਤਾ ਸੀ ਵੀ ਜਿਹੜੀ ਇੱਜ਼ਤ ਹੈ ਸੰਸਾਰੀ ਅਮੀਰੀ ਕਰਕੇ ਹੈ, ਪੈਸੇ ਕਰਕੇ। ਬਸ ਉਹਨੇ ਇਕੱਠਾ ਕਰ ਲਿਆ। ਇੱਜ਼ਤ ਕਰਾਉਣੀ ਤੇ ਸੰਸਾਰੀ ਗਾਹਾਂ ਦੀ ਦਰਗਾਹ ਦੀ ਇੱਜ਼ਤ ਦਾ ਕੋਈ ਇਹਨਾਂ ਨੂੰ ਫਰਕ ਨਹੀਂ ਪੈਂਦਾ। ਇਹਨਾਂ ਦੇ ਖਿਆਲ 'ਚ ਨਹੀਂ ਹੈ ਦਰਗਾਹੀ ਇੱਜ਼ਤ। ਕਹਿੰਦੇ ਪਿੱਛੋਂ 2-4, 100-200 ਸਾਲ ਲੋਕ ਕਮ ਸੇ ਕਮ ਸਾਨੂੰ ਯਾਦ ਕਰਨ, ਬਸ ਇੰਨਾ ਹੈ ਇਹਨਾਂ ਦਾ, ਹੋਰ ਜ਼ਿਆਦਾ ਨਹੀਂ ਹੈਗਾ। ਸਾਲ 100-200 ਸਾਲ ਲੋਕ ਸਾਨੂੰ ਯਾਦ ਕਰਨ, ਇੱਥੇ ਜ਼ਿਆਦਾ ਨਹੀਂ ਇਹਨਾਂ ਦੀ ਹੁੰਦੀ। ਇਹ ਲੋਕ ਇਹਨਾਂ ਦੀ ਦੌੜੇ ਨਹੀਂ। ਹਾਂਜੀ।
ਕਹਤ ਕਬੀਰ ਸੁਨੋ ਰੇ ਸੰਤੋ, ਅੰਨ ਧਨ ਕਛੂਏ ਲੈ ਨਾ ਗਇਓ।
ਅੰਨ ਧਨ ਕੋਈ ਕਦੇ ਨਹੀਂ ਲੈ ਕੇ ਗਿਆ ਨਾਲ, ਕਬੀਰ ਇਹ ਕਹਿੰਦਾ। ਤੇ ਲੈ ਕੇ ਨਹੀਂ ਗਿਆ, ਸੰਤਾਂ ਨੂੰ ਕਹਿੰਦਾ ਵੀ ਤੁਸੀਂ ਕਾਹਤੇ ਇਕੱਠਾ ਕਰਦੇ ਹੋ? ਉਹ ਧਨ ਤਾਂ ਇਕੱਠਾ ਕਰਦੇ ਨੇ ਕਿ ਨਹੀਂ ਕਰਦੇ ਇਹ? ਅੰਨ ਔਰ ਧਨ ਕੋਈ ਲੈ ਕੇ ਗਿਆ? ਅੰਨ ਉਹ ਇਕੱਠਾ ਕਰਦੇ ਨੇ ਜਿਹੜੇ ਬੜੇ ਬੜੇ ਵਪਾਰੀ ਨੇ, ਇਕੱਠਾ ਨਹੀਂ ਕਰਦੇ? ਫਿਰ ਉਹ ਜੋ ਕਮਾਉਂਦੇ ਨਹੀਂ। ਇਹ ਵੀ ਧਨ ਇਕੱਠਾ ਕਰਦਾ। ਉਹ ਸੰਤਾਂ ਨੂੰ ਕਿਹਾ, ਇਹਦਾ ਮਤਲਬ ਸੰਤਾਂ ਨੂੰ ਕਾਹਤੇ ਕਿਹਾ? ਸੰਤ ਇਕੱਠਾ ਕਰਦੇ ਸੀ ਤਾਂ ਕਿਹਾ।
ਇਹ ਸੰਤ ਲੋਕ ਸਾਰੇ ਪ੍ਰਭਾਵਿਤ ਹੋਏ ਨੇ ਅਮੀਰਾਂ ਤੋਂ, ਅਮੀਰਾਂ ਦੇ ਚੇਲੇ ਨੇ ਇਹ। ਸੰਤ ਤਾਂ ਬਣਦੇ ਨੇ ਅਮੀਰ ਬਣਨ ਵਾਸਤੇ। ਇਹ ਧਰਮ ਦੀ ਪ੍ਰਾਪਤੀ ਵਾਸਤੇ ਸੰਤ ਨਹੀਂ ਬਣਦੇ, ਅਮੀਰ ਹੋਣ ਵਾਸਤੇ ਬਣਦੇ ਨੇ। ਇਹ ਸ਼ਾਰਟਕਟ ਰਸਤਾ ਅਮੀਰ ਹੋਣ ਦਾ ਅਸਲ 'ਚ। ਹੋਰ ਨਾ ਕੋਈ ਸੰਤ ਹੈ, ਨਾ ਇਹਨਾਂ ਨੂੰ ਧਰਮ ਦੀ ਲੋੜ ਹੈ। ਇਹਨਾਂ ਨੇ ਵਧੀਆ ਰਸਤਾ ਸ਼ਾਰਟਕਟ ਭਾਲਿਆ ਅਮੀਰ ਹੋਣ ਦਾ, ਹੋ ਰਹੇ ਨੇ, ਕਾਮਯਾਬ ਨੇ। ਅਮੀਰਾਂ ਤੋਂ ਪ੍ਰਭਾਵਿਤ ਹੋ ਕੇ ਅਮੀਰ ਹੋ ਰਹੇ ਨੇ ਸੰਸਾਰੀ ਧਨ ਨਾਲ, ਹੋਰ ਕੁਝ ਵੀ ਗੱਲ ਨਹੀਂ ਹੈ ਇਹਦੇ ਵਿੱਚ। ਅਮੀਰਾਂ ਦੇ ਚੇਲੇ ਨੇ ਇਹ। ਉਹਨਾਂ ਕੋਲ ਆਉਂਦੇ ਨੇ, ਗੱਲਬਾਤ ਕਰਦੇ ਨੇ, ਉਹਨਾਂ ਨੂੰ ਦੇਖਦੇ ਨੇ, ਉਹਨਾਂ ਵਾਲੀ ਟੈਕਨੀਕਾਂ ਅਪਣਾਉਂਦੇ ਨੇ, ਪੈਸੇ ਨੂੰ ਇਨਵੈਸਟ ਕਰਦੇ ਨੇ। ਫਿਰ ਉਹਨਾਂ ਤੋਂ ਲੈ ਕੇ ਜਿਹੜਾ ਬਚੂਗਾ ਉਹਨੂੰ ਇਨਵੈਸਟ ਕਰਕੇ ਗਾਹਾਂ ਦੇ ਗਾਹਾਂ ਵਧੀ ਜਾਂਦਾ ਪੈਸਾ। ਹਾਂ।
ਆਈ ਤਲਬ ਗੋਪਾਲ ਰਾਏ ਕੀ ਮਾਇਆ ਮੰਦਰ ਛੋਡ ਚੱਲਿਓ।
ਜਦ ਗੋਪਾਲ ਰਾਏ ਦਾ ਹੁਕਮ ਆਉਂਦਾ ਪਰਮੇਸ਼ਰ ਦਾ, ਮਾਇਆ ਦਾ ਮੰਦਰ ਸਰੀਰ ਛੱਡ ਕੇ ਚਲਿਆ ਜਾਂਦਾ, ਸਾਰਾ ਕੁਝ ਇੱਥੇ ਹੀ ਰਹਿ ਜਾਂਦਾ। ਮਾਇਆ ਮੰਦਰ ਸਰੀਰ ਹੈ ਨਾ, ਦੇਖੋ ਮਾਇਆ ਮੰਦਰ ਕਿਹਾ ਇਹਨੂੰ, ਕਾਇਆ ਨਹੀਂ ਹੈ ਇਹ। ਜਿਹੜੇ ਲੋਕ ਇਹਨੂੰ ਕਾਇਆ ਮੰਨਦੇ ਨੇ, ਇਹ ਮਾਇਆ ਹੈ। ਸਿੱਧਾ ਕਹਿਤਾ ਮਾਇਆ ਮੰਦਰ।
ਮਾਇਆ ਮੰਦਰ ਛੋਡ।
ਰੋਜ਼ ਇਸੇ ਗੱਲ ਵੱਲ ਧਿਆਨ ਦੇਈਦਾ ਵੀ ਇਹ ਕਾਇਆ ਨਹੀਂ ਹੈ, ਮਾਇਆ ਹੈ। ਇੱਥੇ ਮਾਇਆ ਮੰਦਰ ਸਿੱਧਾ ਲਿਖਿਆ ਹੋਇਆ। ਇਹਨੂੰ ਕਾਇਆ ਕਹੀ ਜਾਂਦੇ ਨੇ। ਓਏ ਕਾਇਆ ਕਿੱਥੇ ਹੈ? ਮਾਇਆ ਹੈ। ਕਾਇਆ ਕਿੱਥੇ ਜਾਊਗੀ ਛੱਡ ਕੇ? ਕਾਇਆ ਤਾਂ ਨਾਲ ਜਾਂਦੀ ਹੁੰਦੀ ਹੈ। ਕਾਇਆ ਅੰਦਰਲਾ ਸਰੀਰ ਹੁੰਦਾ, ਇਹ ਮਾਇਆ ਹੈ। ਮਾਇਆ ਨੂੰ ਕਾਇਆ ਕਹੀ ਜਾਂਦੇ ਨੇ। ਤਾਂ ਹੀ ਤਾਂ ਮੂਰਤੀ ਪੂਜਾ ਕਰਨ ਲੱਗ ਗਏ। ਹਾਂਜੀ।